ਜੇ ਮੈਂ ਤੁਹਾਨੂੰ ਇਹ ਕਹਾਂ ਵੀ ਹਜ਼ਾਰ ਰੁਪਈਆ ਪਾਓ ਖਾਤੇ 'ਚ ਤੇ ਆਹ ਡਿਲੀਵਰੀ ਨੂੰ ਪੰਜਾਬ ਦੇ ਵਿੱਚ ਫ੍ਰੀ ਕਰਾ ਲਓ, ਪੰਜਾਹ ਹਜ਼ਾਰ ਤੁਸੀਂ ਆਏ ਤੋਂ ਦੇ ਦਿਓ ਸੋਫਾ ਘਰੇ, ਪੰਜ ਸਾਲ ਦੀ ਲੈ ਜਾਓ ਗਾਰੰਟੀ। ਬਰਨਾਲਾ ਬੁੜਸ ਵਾਲਿਆਂ ਦੇ ਆਏ ਆ ਸੱਜਣੋ ਆਪਾਂ, ਆਪਣੇ ਨਾਲ ਹੈਗਾ ਸਜਨ। ਸਜਨ ਬਾਈ, ਆਹ ਜਿਹੜਾ ਮਾਲ ਤੇਰਾ ਪੈਕ ਕੀਤਾ ਪਿਆ ਆਹਾ ਇਹ ਕਿੱਥੇ ਜਾਂਦਾ?
ਜੀ, ਇਹ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਅਸੀਂ ਐਕਸਪੋਰਟ ਕਰਦੇ ਹਾਂ, ਜਿਵੇਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇਟਲੀ ਹੋ ਗਿਆ, ਸਾਰੀਆਂ ਕੰਟਰੀਆਂ ਦੇ ਵਿੱਚ ਹੀ ਆਪਾਂ ਐਕਸਪੋਰਟ ਕਰਦੇ ਹਾਂ ਸਮਾਨ।
ਹੂੰ ਹੂੰ
ਇਹ ਆਸਟ੍ਰੇਲੀਆ ਜਾ ਰਿਹਾ ਸਮਾਨ।
ਆਹ ਆਸਟ੍ਰੇਲੀਆ ਜਾ ਰਿਹਾ ਸੋਫੇ ਆ।
ਜੀ ਹਾਂ, ਇਹ ਕਸਟਮਰ ਦੇ ਘਰ ਦਾ ਸੋਫਾ ਹੈਗਾ।
ਹਜ਼ਾਰ ਰੁਪਈਆ ਪਾ ਕੇ ਕੋਈ ਵੀ ਬੰਦਾ ਪੈਕੇਜ ਤੇ ਮਾੜਾ ਜਿਹਾ ਨਾ ਆਸਟ੍ਰੇਲੀਆ, ਕਨੇਡਾ, ਅਮਰੀਕਾ ਵਾਲੇ ਰੇਟ ਸੁਣਿਓ ਬੰਦੇ ਦੇ ਰੇਟਾਂ ਤੋਂ ਤੁਹਾਨੂੰ ਪਤਾ ਲੱਗ ਜੂ ਵੀ ਜਿਹੜੀ ਚੀਜ਼ ਤੁਹਾਨੂੰ ਡਾਲਰਾਂ 'ਚ ਮਿਲਦੀ ਆ ਨਾ, ਉਹੀ ਸੇਮ ਫੀਲ। ਜਿਵੇਂ ਕਹਿ ਲਓ ਵੀ ਦੁਬਈ ਤੋਂ ਮੁੰਡੇ ਦੇ ਨਾ ਇੱਕ ਗੱਲ ਆ, ਡਿਜ਼ਾਈਨਰ ਆ ਜਿਹੜੇ ਉਹ ਦੁਬਈ ਡਬੂਈ 'ਚ ਜਿੰਨੇ ਵੀ ਥਾਵਾਂ ਤੇ ਘੈਂਟ ਡਿਜ਼ਾਈਨ ਹੁੰਦੇ ਉੱਥੋਂ, ਮਤਲਬ ਕਹਿਣ ਤੋਂ ਭਾਵ ਉਹ ਉਹੋ ਜਿਹੇ ਥਾਵਾਂ ਤੋਂ ਟ੍ਰੈਂਡ ਚੱਕਦੇ ਆ ਤੇ ਉਦੋਂ ਬਾਅਦ ਤੁਹਾਨੂੰ ਡਿਲੀਵਰ ਕਰਦੇ ਆ ਟ੍ਰੈਂਡ। ਇੱਕ ਦੋ ਪੈਕੇਜ ਵੀ ਦਿਖਾ ਦਈਏ ਸੱਜਣ, ਆ ਜਾਓ ਪੈਕੇਜ ਵੀ ਦਿਖਾ ਦਿੰਨੇ ਆ।
ਜੀ ਬਾਈ ਹਾਂ, ਪੈਕੇਜ ਦਿਖਾ ਦਿੰਦੇ
ਦੇਖੋ ਤਾਂ ਸਹੀ, ਲੈ ਕਿਸੇ ਦਾ ਵੀ ਇੱਕ ਤੁਰੇ ਜਾਂਦੇ ਦਾ ਕਿਸੇ ਵੀ ਸੋਫੇ ਸਾਫੇ ਦਾ ਸਾਨੂੰ ਰੇਟ ਦੱਸ ਦੇ, ਇਹਨਾਂ ਨਾਲ ਦਿਲਚਸਪੀ ਬਣੀ ਰਹੂਗੀ ਵੀਡੀਓ ਦੇ ਵਿੱਚ।
ਜੀ ਹਾਂ, ਜਿਵੇਂ ਆਪਾਂ ਜਿਵੇਂ ਉਹ ਗਿਆਰਾਂ ਸੀਟਾਂ ਵਾਲਾ ਸੋਫਾ ਪਿਆ ਹੈਗਾ ਆ ਵੀ ਆਪ, ਇਹ ਚਾਲੀ ਹਜ਼ਾਰ ਰੁਪਏ ਦਾ ਦੇ ਰਹੇ ਹਾਂ ਸਿਰਫ।
ਕੋਈ ਇੱਕ ਅੱਧੇ ਦਾ ਦੱਸ ਦੇ। ਉਹ ਜਿਹੜਾ ਸਾਹਮਣੇ ਪਿਆ, ਲੈ ਆ ਤਾਂ ਗੱਲ ਬਣੀ ਆਹ ਪ੍ਰੀਤੋ, ਇਸ ਚਾਲੀ ਹਜ਼ਾਰ ਰੁਪਈਏ ਦਾ ਆਹ ਕਾਹਾ
ਨਹੀਂ, ਆਹ ਸੋਫਾ ਚਾਲੀ ਹਜ਼ਾਰ ਰੁਪਏ ਦਾ।
ਆਹ ਚਾਲੀ ਹਜ਼ਾਰ ਦਾ ਦਿੰਦਾ ਲੈ ਇਹ ਹੈਂ।
ਜੀ ਹਾਂ, ਜਿਵੇਂ ਕੁਛ ਇਸ ਤਰ੍ਹਾਂ ਦੇ ਬੈੱਡ ਹੋ ਗਏ ਆ, ਸਾਰੇ ਸਾਗਵਾਨ ਦੇ ਵਿੱਚ ਬੈੱਡ ਬਣੇ ਨੇ, ਪਿੱਤਲ ਦੇ ਬੈੱਡ ਨੇ, ਪੱਚੀ ਹਜ਼ਾਰ ਰੁਪਏ ਤੇ ਇਕੱਲਾ ਪਿੱਤਲ ਪਿੱਤਲ ਹੀ ਲੱਗਿਆ ਹੋਇਆ, ਤੇ ਸਾਰੇ ਕੰਪਲੀਟ ਬੈੱਡ ਦਾ ਰੇਟ ਇਹ ਸਿਰਫ ਸੱਠ ਹਜ਼ਾਰ ਰੁਪਏ ਦਾ ਬੈੱਡ ਹੈ ਇਹ।
ਉਹ ਬੈੱਡ ਹੂੰ ਅੱਛਾ, ਪੱਚੀ ਹਜ਼ਾਰ ਦਾ ਤੁਲ ਕੇ ਪਿੱਤਲ ਹੀ ਆ ਹੈਂ ਅੱਜ ਦੇ ਦਿਨ ਦੇ ਵਿੱਚ।
ਜੀ ਜੀ
ਆ ਇਧਰਲੇ ਪਾਸੇ ਆ ਵੀ ਪੈਕਿੰਗ ਵਾਲਾ ਸਮਾਨ ਹੀ ਪਿਆ।
ਜੀ, ਇਹ ਵੀ ਪੈਕਿੰਗ ਵਾਲਾ ਸਮਾਨ ਹੈ ਤੇ ਹੋਰ ਵੀ ਬਹੁਤ ਪੈਕਿੰਗ ਵਾਲਾ ਸਮਾਨ ਹੈ।
ਜਿਵੇਂ ਮੰਨ ਕੇ ਚੱਲ ਵੀ ਆਹ ਆਹ ਸੋਫਾ ਤੇਰੀ ਫੈਕਟਰੀ 'ਚ ਬਣਿਆ, ਇਹ ਮੈਨੂੰ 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 ਇਹ 'ਚ ਮੰਨ ਕੇ ਚੱਲ ਦੋ ਸੀਟਾਂ ਘੱਟ ਚਾਹੀਦੀਆਂ ਜਾਂ ਮੈਨੂੰ ਐਲ ਦੀ ਹੋਰ ਪਾਸੇ ਨੂੰ ਸ਼ੇਪ ਚਾਹੀਦੀ ਹੈ, ਕਸਟਮਾਈਜ਼ ਕਰ ਦਿਓ।
ਹਾਂਜੀ ਹਾਂ, ਇਹ ਵੀ ਸੋਫੇ ਤੇ ਬਈ ਇਹ ਇਹ ਇੱਕ ਤੁਹਾਨੂੰ ਫੀਚਰ ਹੋਰ ਵੀ ਬਹੁਤ ਮੇਨ ਦੱਸ ਦਾਂਗਾ।
ਹੂੰ
ਇਹ ਵੀ ਸੋਫਾ ਆਪਣਾ ਆਫਰ ਦੇ ਵਿੱਚ ਹੀ ਹੈ, ਗਿਆਰਾਂ ਸੀਟਾਂ ਵਾਲਾ ਸੋਫਾ ਹੈ। ਜਦੋਂ ਆਪਣੇ ਘਰੇ ਆਇਆ ਗਿਆ ਜ਼ਿਆਦਾ ਹੋਵੇ, ਆਪਾਂ ਐਂ ਕਰਕੇ ਇਹਦੀਆਂ ਸੀਟਾਂ ਵਧਾ ਸਕਦੇ ਹਾਂ। ਇਹਦੇ ਚਾਰ ਬੰਦਿਆਂ ਦੀ ਸੀਟਰ ਕਪੈਸਿਟੀ ਹੋਰ ਵਧਜੂਗੀ।
ਲੈ
ਤੇ ਜੇ ਰੇਟ ਵੀ ਮੈਂ ਦੱਸਾਂ, ਤੁਸੀਂ ਹੈਰਾਨ ਹੋ ਜਾਓਗੇ ਰੇਟ ਇਹਦਾ।
ਹੂੰ ਲੈ ਫਿਰ ਹੈਰਾਨ ਹੀ ਕਰ ਸਾਨੂੰ ਤਾਂ ਅੱਜ।
ਇਹ ਸਾਰਾ ਕੰਪਲੀਟ ਸੈੱਟ ਅਸੀਂ ਸੱਠ ਹਜ਼ਾਰ ਰੁਪਏ ਦਾ ਦੇ ਰਹੇ ਹਾਂ, ਗਿਆਰਾਂ ਸੀਟਾਂ। ਜਦੋਂ ਇਹ ਖੁੱਲ੍ਹ ਜਾਂਦੀਆਂ ਤਕਰੀਬਨ ਪੰਦਰਾਂ ਸੀਟਾਂ ਬਣ ਜਾਂਦੀਆਂ। ਜੇ ਤੁਸੀਂ ਦੇਖੋਗੇ ਸਾਰਾ ਪੈਂਤੀ ਸੌ ਰੁਪਏ ਦੀ ਸੀਟ ਬੈਠੀ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਇਹ ਸੋਫੇ ਦੀ ਫ੍ਰੀ ਕਰ ਰਹੇ ਹਾਂ।
ਲੈ ਵੀ ਆ ਜਾ ਪ੍ਰੀਤ, ਉਹ ਸੋਫੇ ਪ੍ਰੀਤ ਇਹਦੇ ਕੋਲੇ ਤੇਰੇ ਯਾਰ ਕੋਲੇ ਸੋਹਣੇ ਆ। ਓਏ ਆ ਦੇਖੀ ਓਏ, ਆ ਦੇਖ, ਆ ਐਲਤ ਉਲਤ ਜੀ ਕੀਤੀ ਵੀ ਹੈ ਹਨਾ। ਆ ਜਾ ਮਾੜੇ ਜਿਹੇ ਪੈਕੇਜ ਵੀ ਦਿਖਾ ਦਈਏ ਤੇ ਪੈਕੇਜ ਦਿਖਾ ਦਈਏ, ਪੈਕੇਜ ਦਿਖਾ ਦਈਏ, ਪੈਕੇਜ ਪੈਕੇਜ ਪੈਕੇਜ।
ਜੀ
ਲੈ ਮਾੜਾ ਜਿਹਾ ਨਾ ਜਿਹੜਾ ਸਾਡੇ ਵਰਗਾ ਨਰਮ ਜੇ ਟੱਬਰ ਹੁੰਦੇ ਆ ਵੀ ਜਿਹਨੇ ਚਲੋ ਦੇਣਾ ਵੀ ਹੁੰਦਾ, ਉਹ ਜਾਂ ਮਾੜਾ ਜਿਹਾ ਹਿਸਾਬ ਜੇ ਵਾਲੇ।
ਹਾਂਜੀ ਹਾਂਜੀ, ਜਿਵੇਂ ਜਿਵੇਂ ਆਹ ਸਾਰਾ ਕੰਪਲੀਟ ਪੈਕੇਜ ਹੈ, ਸਾਰੇ ਘਰ ਦਾ ਸਮਾਨ ਇਹਦੇ 'ਚ ਆ ਜਾਂਦਾ।
ਹੂੰ
ਇਹ ਸਾਰਾ ਸਿਰਫ ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਹੈ ਤੇ ਕੁਆਲਿਟੀ ਪਿੱਛੋਂ, ਗਰੰਟੀ ਪਿੱਛੋਂ ਅਸੀਂ ਕੋਈ ਕਮੀ ਨਹੀਂ ਛੱਡੀ ਹੋਈ।
ਹੂੰ
ਜਿਵੇਂ ਹਾਂ, ਪੰਜ ਸਾਲ ਦੀ ਇਹਦੀ ਗਰੰਟੀ ਹੈ।
ਪੰਜ ਸਾਲ ਦੀ ਉਵੇਂ ਗਾਰੰਟੀ ਰਹੂਗੀ।
ਜਿਵੇਂ ਆਪਾਂ
ਇਹਦੇ 'ਚ ਤੁਸੀਂ ਛਿਆਲੀ ਹਜ਼ਾਰ ਰੁਪਏ 'ਚ ਆਹ ਸੋਫੇ ਦੇ ਤੇ, ਆਹ ਬੈੱਡ ਦੇ ਤੇ, ਆਹ ਆਹ ਗੱਦੇ ਦੇ ਤੇ ਤੇ ਉਹ ਅਲਮਾਰੀ ਦੇ ਤੇ।
ਜੀ ਹਾਂ ਜੀ ਹਾਂ, ਗੱਦੇ ਦੇ ਤੇ, ਹਾਂਜੀ, ਅਲਮਾਰੀ ਦਿੱਤੀ।
ਠੀਕ ਆ ਜੀ। ਤੇ ਇੱਕ ਮਾੜਾ ਜਿਹਾ ਆ ਆਹ ਦਿਖਾ ਦੇ ਜੀ, ਆ ਆ ਆ ਨਾਲ ਵੀਡੀਓ ਸ਼ੇਅਰ ਕਰਨ ਵਾਲੇ
ਹਾਂ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂ ਉਹਨਾਂ ਨੂੰ ਗਿਫਟ ਮਿਲੂਗਾ ਤੇ ਇਹਦੀ ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਹੀ, ਹਜ਼ਾਰ ਰੁਪਈਆ ਪਾ ਕੇ।
ਤੇ ਹਜ਼ਾਰ ਰੁਪਈਆ ਪਾਉਣਾ। ਤੇ ਆ ਆ ਆਪਾਂ ਕਹਿੰਦੇ ਸੀ ਛਿਆਹਠ ਹਜ਼ਾਰ ਦੀ ਕੁਰਸੀ ਵਾਲਾ ਕੇਸ, ਉਹ ਆਹ ਹਨਾ, ਛਿਆਹਠ ਹਜ਼ਾਰ ਚ ਕੀ ਕੀ ਦੇ ਰਹੇ ਆ
ਹਾਂਜੀ ਜੀ ਜੀ ਹਾਂ, ਉਹ ਹੈ ਛਿਆਹਠ ਹਜ਼ਾਰ ਰੁਪਏ ਦੇ ਵਿੱਚ ਇੱਕ ਤਾਂ ਆਪਾਂ ਫੁੱਲ ਕੁਸ਼ਨਿੰਗ ਵਾਲੇ ਲਗਜ਼ਰੀ ਬੈੱਡ ਦੇ ਰਹੇ ਹਾਂ, ਇਹਦੇ ਨਾਲ ਹੀ ਪੰਜ ਇੰਚੀ ਗੱਦੇ ਹੋਣਗੇ ਠੰਡੇ ਗਰਮ ਵਾਲੇ ਤੇ ਸ਼ਾਹੀ ਡਰੈਸਿੰਗ ਟੇਬਲ ਵਾਲੀ ਵਧੀਆ ਅਲਮੀਰੀ ਅਲਮੀਰਾ ਹੋਊਗੀ ਮੈਚਿੰਗ ਦੀ, ਤੇ ਇਹਦੇ ਨਾਲ ਹੀ ਨੌਂ ਸੀਟਰ ਸੋਫਾ ਹੋਊਗਾ ਟੇਬਲ ਤੇ ਸ਼ੀਸ਼ਾ ਸਮੇਤ, ਜਿਹੇ ਜਿਹਾ ਮਰਜ਼ੀ ਬੰਦਾ ਰੰਗ ਬੰਨ ਬਣਵਾ ਸਕਦਾ ਹੈਗਾ।
ਜੀ?
ਜੇ ਕੋਈ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਪੈਕੇਜ ਨੂੰ ਆਰਡਰ ਕਰੂਗਾ ਛਿਆਹਠ ਹਜ਼ਾਰ ਵਾਲ ਨੂੰ, ਆਹ ਸ਼ਾਨਦਾਰ ਬੈੱਡਰੂਮ ਚੇਅਰ ਬੈੱਡ ਦੇ ਨਾਲ ਦੀ ਘੁੰਮਣ ਵਾਲੀ ਆਪਾਂ ਬਿਲਕੁਲ ਫ੍ਰੀ ਦੇਵਾਂਗੇ ਛਿਆਹਠ ਹਜ਼ਾਰ ਰੁਪਏ ਦੇ ਵਿੱਚ।
ਲਓ ਵੀ ਸੱਜਣੋ, ਜੇ ਕੋਈ ਵੀ ਸੱਜਣ ਆਰਡਰ ਕਰਨਾ ਚਾਹੁੰਦਾ ਮੁੰਡੇ ਤੋਂ, ਬਾਹਰਲੇ ਮੁਲਕ 'ਚ, ਇੱਧਰਲੇ ਮੁਲਕ 'ਚ, ਪੰਜਾਬ 'ਚ, ਕਿਸੇ ਸ਼ਹਿਰ ਦੇ ਵਿੱਚ, ਉਹ ਕਰ ਸਕਦਾ। ਤੇ ਇੱਕ ਮੇਰੇ ਬਿੱਡਾਂ ਤੇ ਧਿਆਨ ਜਾ ਰਿਹਾ ਸੱਚਨ, ਮਾੜਾ ਜਿਹਾ ਬਿੱਡਾਂ ਬਾਰੇ ਜਾਣਕਾਰੀ ਦੇ ਦਿਓ।
ਇਹ ਵੀ ਬੈੱਡ ਆਸਟ੍ਰੇਲੀਆ ਜਾਣਾ, ਸਾਰਾ ਸਾਗਵਾਨ ਦਾ ਬੈੱਡ ਬਣਿਆ ਹੋਇਆ ਹੈਗਾ।
ਹੂੰ
ਆਪਾਂ ਲੱਕੜ ਦੀ ਮਤਲਬ ਅਗਲੇ ਨੂੰ ਪੂਰੀ ਤਸੱਲੀ ਕਰਵਾਵਾਂਗੇ, ਕੱਚੀ ਲੱਕੜ ਵੀ ਦਿਖਾ ਕੇ ਵੀ ਇਹ ਕਿਸ ਤਰ੍ਹਾਂ ਦਾ ਮਟੀਰੀਅਲ ਲਾਉਂਦੇ ਆ। ਆਮ ਤੌਰ ਤੇ ਪਾਲਿਸ਼ ਹੋ ਕੇ ਕਾਰੀਗਰ ਨੂੰ ਹੀ ਪਤਾ ਨਹੀਂ ਲੱਗਦਾ ਟਾਹਲੀ ਲੱਗੀ ਕਿ ਸਾਗਵਾਨ ਲੱਗੀ ਆ, ਪਰ ਸਾਰਾ ਕੰਮ ਸਾਰਾ ਸਾਫ਼ ਸੁਥਰਾ ਹੋਊਗਾ।
ਹੂੰ
ਬਹੁਤ ਹੀ ਜੈਨੂਅਨ ਪ੍ਰਾਈਸਿਸ ਦੇ ਵਿੱਚ ਇਸ ਤਰ੍ਹਾਂ ਦੇ ਬੈੱਡ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਮਿਲਣਗੇ।
ਤੇ ਜੇ ਕੋਈ ਵੀ ਬੰਦਾ ਤੈਨੂੰ ਫੋਟੋ ਭੇਜ ਦੇ ਬਾਈ ਸਾਨੂੰ ਤਾਂ ਇਹੋ ਜਿਹਾ ਬੈੱਡ ਚਾਹੀਦਾ ਜਾਂ ਇਹੋ ਜਿਹਾ ਸੋਫਾ ਚਾਹੀਦਾ।
ਜਿਹੇ ਜਿਹਾ ਮਰਜ਼ੀ, ਜਿਹੇ ਜਿਹਾ ਮਰਜ਼ੀ, ਜੋ ਵੀ ਬੰਦਾ ਫੋਟੋ ਭੇਜੂ ਹੂਬਹੂ ਉਹੀ ਚੀਜ਼ ਅਸੀਂ ਤਿਆਰ ਕਰਦੇ ਹਾਂ ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ।
ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਲੈਣਾ ਚਾਹੁੰਦਾ ਫਰਨੀਚਰ ਤੇ ਬਰਨਾਲੇ ਏਰੀਏ ਦੇ ਵਿੱਚ ਬਰਨਾਲਾ ਬੁੜਸ ਵਾਲਾ ਮੁੰਡਾ ਸਚਿਨ ਹੈ, ਤੇ ਇਸ ਮੁੰਡੇ ਤੇ ਤੁਸੀਂ ਭਰੋਸਾ ਕਰ ਸਕਦੇ ਆ, ਸੋਹਣਾ ਕੰਮ ਕਰਦਾ ਹੈ।